ਹੁਣ ਕੋਈ ਵੀ ਪੰਜਾਬ ਦਾ ਵਸਨੀਕ ਜਿਹੜਾ ਹੈ, ਉਹ ਇਹ ਨਹੀਂ ਕਹੂਗਾ ਕਿ ਮੇਰਾ ਇਲਾਜ ਨਾ ਕਰਾਓ। ਉਹ ਚਾਹੇ ਆਪ ਚਲਾ ਜਾਵੇ, ਆਧਾਰ ਕਾਰਡ ਲੈ ਜੇ, ਜਿਹੜਾ ਵੀ ਉਹਨੂੰ ਕੋਈ ਬਿਮਾਰੀ ਹੈ ਜਾਂ ਕੋਈ ਇਲਾਜ ਹੈ, ਉਹ ਇੱਕ ਵਾਰੀ ਹਸਪਤਾਲ ਪਹੁੰਚ ਜੇ, ਅੱਗੇ ਹਸਪਤਾਲ ਦੀ ਜ਼ਿੰਮੇਵਾਰੀ ਹੈ ਕਿ ਉਹਨੂੰ ਠੀਕ ਠਾਕ ਕਰਕੇ ਭੇਜਣਾ। ਉਹ ਜਦੋਂ ਮਰਜ਼ੀ ਆ ਜੇ, ਕੋਈ ਪੈਸਾ ਨਹੀਂ, ਹਿਸਾਬ ਕਿਤਾਬ ਸਾਰਾ ਸਰਕਾਰ ਕਰੂਗੀ। ਇੱਕ ਇਹੋ ਜਿਹੀ ਸਕੀਮ ਜਾਂ ਇਹੋ ਜਿਹੀ ਸਹੂਲਤ ਕਹਿ ਲਓ ਇਹਨੂੰ, ਜਿਹੜੀ ਹਰ ਇੱਕ ਘਰ ਨਾਲ ਜੁੜੀ ਹੋਈ ਹੈ ਔਰ ਮਿਲ ਵੀ ਹਰ ਇੱਕ ਘਰ ਨੂੰ ਹੀ ਰਹੀ ਹੈ। ਇਹਦੇ 'ਚ ਕੋਈ ਘਰ ਛੱਡਿਆ ਨਹੀਂ, ਇਹਦੇ 'ਚ ਕੋਈ ਹਰਾ ਕਾਰਡ, ਨੀਲਾ ਕਾਰਡ, ਪੀਲਾ ਕਾਰਡ ਨਹੀਂ। ਸਿਹਤ ਜਿਹੜੀ ਹੈ ਪਰਮਾਤਮਾ ਦੇ ਹੱਥ ਹੈ। ਪਹਿਲਾਂ ਤਾਂ ਦੁਆ ਕਰਦੇ ਹਾਂ, ਅਰਦਾਸ ਕਰਦੇ ਹਾਂ ਕਿ ਤੰਦਰੁਸਤ ਰਹਿਣ ਸਾਡੇ ਪੰਜਾਬੀ ਸਾਰੇ, ਪਰ ਜੇ ਕੋਈ ਦਿੱਕਤ ਆ ਜੇ ਤਾਂ ਉਹਨਾਂ ਕੋਲੇ ਇੰਨੀ ਕੁ ਤਾਂ ਹਿੰਮਤ, ਉਹਨਾਂ ਦੀ ਜੇਬ ਦਾ ਜਿਹੜਾ ਇੰਨਾ ਕੁ ਤਾਂ ਖਰਚਾ ਜਿਹੜਾ ਉਹਨਾਂ ਨੂੰ ਇਹ ਹੋਵੇ ਕਿ ਕੋਈ ਨਹੀਂ, ਕੋਈ ਤਾਂ ਹੈਗਾ ਸਾਡੇ ਲਈ ਫਿਰ ਜਿਹੜਾ ਸਾਨੂੰ ਇਸ ਬਿਮਾਰੀ ਚੋਂ ਕੱਢ ਲੂਗਾ, ਜਾਂ ਕੋਈ ਪੈਸੇ ਦੀ ਚਿੰਤਾ ਨਹੀਂ ਹੋਣੀ ਚਾਹੀਦੀ। ਅੱਜ ਜਿਨ੍ਹਾਂ ਬੰਦਿਆਂ ਨੇ ਰਜਿਸਟ੍ਰੇਸ਼ਨ ਕਰਾ ਲਈ ਤੇ ਅੱਜ ਤੋਂ ਸ਼ੁਰੂ ਹੋ ਜਾਊਗੀ, ਰਜਿਸਟ੍ਰੇਸ਼ਨ ਨੰਬਰ ਮਿਲ ਜਾਊਗਾ। ਰੱਬ ਨਾ ਕਰੇ, ਪਹਿਲਾਂ ਤਾਂ ਫੇਰ ਮੈਂ ਅਰਦਾਸ ਕਰਦਾ ਕਿ ਕੋਈ ਲੋੜ ਪਵੇ, ਪਰ ਜੇ ਕੱਲ ਨੂੰ ਹੀ ਪਰਸੋਂ ਨੂੰ ਲੋੜ ਪੈ ਜੇ, ਰਜਿਸਟ੍ਰੇਸ਼ਨ ਨੰਬਰ ਤੇ ਆਧਾਰ ਕਾਰਡ ਲੈ ਜਿਓ। ਉਹ ਰਜਿਸਟ੍ਰੇਸ਼ਨ ਨੰਬਰ ਤੇ ਅੱਜ ਹੀ ਅਪਡੇਟ ਹੋ ਜਾਊਗਾ, ਜਿਨ੍ਹਾਂ ਜਿਨ੍ਹਾਂ ਨੇ ਅੱਜ ਰਜਿਸਟ੍ਰੇਸ਼ਨ ਕਰਾ ਲਈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjab Explore ਤੇ ਮੈਂ ਕੁਲਦੀਪ ਸਿੰਘ। ਅੱਜ ਅਸੀਂ ਮੋਹਾਲੀ ਦੇ ਫੇਜ਼ ਚਾਰ ਸਥਿਤ ਗੁਰਦੁਆਰਾ ਸਾਹਿਬ ਪਹੁੰਚੇ, ਜਿੱਥੇ ਕਿ ਮੈਡਮ ਸ਼ਰਨਜੀਤ ਕੌਰ, aam aadmi party ਦੇ ਜਿਹੜੇ ਲੋਕਲ ਲੀਡਰ ਨੇ ਮੈਡਮ ਸ਼ਰਨਜੀਤ ਕੌਰ, ਇਹਨਾਂ ਦੀ ਅਗਵਾਈ 'ਚ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਦਾ ਜਿਹੜਾ ਕੈਂਪ ਲਾਇਆ ਜਾ ਰਿਹਾ, ਲੋਕਾਂ ਦੇ ਕਾਰਡ ਬਣਾਏ ਜਾ ਰਹੇ ਆ। ਆਪਾਂ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮੈਡਮ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਦੇ ਜਿਹੜਾ ਕੈਂਪ ਉਹਦੇ ਬਾਰੇ ਜਾਣਨਾ- ਜਾਣਕਾਰੀ ਦਿਓ ਜੀ, ਕੀ ਹੋ ਰਿਹਾ?
ਇਹ ਜਿਹੜਾ ਪ- ਅਹ ਕੈਂਪ ਹੈ ਜੀ, ਕਿ ਹਾਂ ਵੀ ਜੇ- ਦੇਖੋ ਜਿਹੜੇ ਸਰਦਾਰ ਭਗਵੰਤ ਸਿੰਘ ਮਾਨ ਹੋਣਾ ਨੇ ਕਿ ਹਾਂ ਵੀ ਇਹ ਅਹ ਸਿਹਤ ਬੀਮਾ ਯੋਜਨਾ ਚਲਾਈ ਆ, ਇਹ ਉਹਦੇ ਅਧੀਨ ਸਾਡਾ ਕੈਂਪ ਜਿਹੜਾ ਵਾ ਇਹ ਚੱਲ ਰਿਹਾ ਵਾ। ਅਸੀਂ ਕੱਲ ਵੀ ਚਲਾਇਆ ਸੀ, ਅੱਜ ਵੀ ਆ। ਲੋਕਾਂ 'ਚ ਬਹੁਤ ਜ਼ਿਆਦਾ ਉਤਸ਼ਾਹ ਆ, ਕੱਲ ਨਾਲੋਂ ਵੀ ਜ਼ਿਆਦਾ ਉਤਸ਼ਾਹ ਆ ਕਿ ਹਾਂ ਵੀ ਕੱਲ ਤੇ ਇਹ ਸੀ ਕਿ ਹਾਂ ਵੀ ਕਿ ਸਾਨੂੰ ਮਤਲਬ ਕਿ ਲੋਕਾਂ ਨੂੰ ਫੋਨ ਕਰਕੇ ਬੁਲਾਉਣਾ ਪੈ ਰਿਹਾ ਸੀ ਕਿ ਹਾਂ ਵੀ ਆ ਜਾਓ, ਆਪਣੇ ਬਣਵਾ ਲਓ ਕਾਰਡ। ਤੇ ਅੱਜ ਇਹ ਆ ਕਿ ਹਾਂ ਵੀ ਕਿ ਲੋਕੀ ਇਹ ਆ ਆਪਣੇ ਆਪ ਹੀ ਆ ਰਹੇ ਆ ਤੇ ਉਹਨਾਂ ਨੂੰ ਇਹ ਆ ਕਿ ਹਾਂ ਵੀ ਇਸ ਚੀਜ਼ ਦਾ ਕਿ ਹਾਂ ਵੀ ਕੀ ਬੈਨੀਫਿਟ ਹੈ ਕਿ ਹਾਂ ਵੀ ਕਿ ਦਸ ਲੱਖ ਦੀ ਬੀਮਾ ਯੋਜਨਾ ਜਿਹੜੀ ਆ, ਕਿ ਦੇਖੋ ਕਿ ਹਾਂ ਵੀ ਕਿ ਛੋਟੇ ਬੱਚੇ ਤੋਂ ਲੈ ਕੇ ਕਿ ਹਾਂ ਵੀ ਕਿ ਚਾਹੇ ਕੋਈ ਸੌ ਸਾਲ ਦਾ ਆ, ਕਿ ਹਾਂ ਵੀ ਕਿ ਉਹਨਾਂ ਦੇ ਸਾਰਿਆਂ ਦਾ ਰਿਸਕ ਕਵਰ ਜਿਹੜਾ ਵਾ ਵਿੱਚ ਕਵਰ ਆ, ਠੀਕ ਹੈ ਨਾ। ਇਹ ਚੀਜ਼ ਆ ਕਿ ਹਾਂ ਵੀ ਕਿ ਚਾਹੇ ਕੋਈ ਸਰਕਾਰੀ ਮੁਲਾਜ਼ਮ ਆ, ਚਾਹੇ ਕੋਈ ਪੈਨਸ਼ਨ ਵਾਲਾ ਆ, ਕਿ ਹਾਂ ਵੀ ਇਹਦੀ ਜਿਹੜੀ ਆ ਸਾਰਿਆਂ ਨੂੰ ਹੀ ਮਤਲਬ ਕਿ ਬੈਨੀਫਿਟ ਹੈਗਾ ਆ। ਇਹ ਨਹੀਂ ਕੀਤਾ ਕਿ ਹਾਂ ਵੀ ਕਿ ਇਹ ਕੋਈ ਇੱਕ ਨਾ ਸਰਕਾਰੀ ਮੁਲਾਜ਼ਮ ਆ ਜਾਂ ਕੁਝ ਵੀ ਆ, ਕਿ ਹਾਂ ਵੀ ਕਿ ਸਾਰਿਆਂ ਦਾ ਰਿਸਕ ਕਵਰ ਜਿਹੜਾ ਵਾ ਵਿੱਚ ਕਵਰ ਆ।
ਤੇ ਇੱਥੇ ਜਿਹੜੀ ਕੋਈ ਅ, ਹੋਰ ਸਿਹਤ ਮਹਿਕਮੇ ਦੀ ਟੀਮ ਵੀ ਤੁਹਾਡੇ ਨਾਲ ਬੈਠੀ ਹੈਗੀ ਆ?
ਨਹੀਂ ਨਹੀਂ ਸਰ, ਅੱਜ ਤੇ ਮੈਂ ਇਕੱਲੀ ਬੈਠੀ ਹਾਂ ਕਿ ਹਾਂ ਵੀ ਕਿ ਕੱਲ੍ਹ ਵੀ ਮੈਂ ਇਕੱਲੀ ਬੈਠੀ ਸੀ।
ਕੈਂਪ ਦੇ ਵਿੱਚ?
ਕੱਲ੍ਹ ਤੋਂ ਜਿਹੜਾ ਆ ਕਿ ਹਾਂ ਵੀ ਕਿ ਦੇਖੋ ਤਿੰਨ ਰੋਜ਼ਾ ਸਾਡਾ ਜਿਹੜਾ ਵਾ ਕਿ ਹਾਂ ਵੀ ਫੇਰ ਦੁਬਾਰਾ ਕੈਂਪ ਲੱਗਣ ਜਾ ਰਿਹਾ ਵਾ, ਤੇ ਉਹਦੇ 'ਚ ਦੇਖੋ ਕਿ ਹਾਂ ਵੀ ਕਿ ਕੌਣ ਕੌਣ ਬੈਠਦਾ ਆ।
ਨਹੀਂ, ਜਿਹੜੇ ਦੂਜੇ ਪਾਸੇ ਸੀ ਐਸ ਸੀ ਵਾਲੇ ਬੈਠੇ ਉਹ ਕ- ਤੁਹਾਡੇ ਤੋਂ?
ਹਾਂਜੀ, ਸੀ ਅਸੀਂ ਉਹਦੇ ਸੈਂਟਰ ਆ ਨਾ ਕਿ ਹਾਂ ਵੀ ਉਹਨਾਂ ਦੇਖੋ ਉਹ ਬੜ ਮਾਜਰੇ ਦਾ ਆ ਕਿ ਹਾਂ ਵੀ ਕਿ ਬੱਚਾ, ਉਹਨੂੰ ਅਸੀਂ ਕਿਹਾ ਕਿ ਹਾਂ ਵੀ ਕਿ ਬਜ਼ੁਰਗ ਉੱਥੇ ਨਹੀਂ ਜਾ ਸਕਦੇ ਤੇਰੇ ਕੋਲ, ਉਹਨੂੰ ਅਸੀਂ ਆਪਣੇ ਕੋਲ ਬੁਲਾਇਆ ਆ, ਆਪਣੇ ਕੋਲ ਬੁਲਾ ਕੇ ਤਾਂ ਹਾਂ ਵੀ ਇੱਥੇ ਅਸੀਂ ਜੀ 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 ਆਪਣੇ ਕੋਲ ਬਿਠਾ ਕੇ ਕਿ ਹਾਂ ਵੀ ਕਿ ਦਿੱਤੀ ਹੈ ਕਿ ਹਾਂ ਵੀ, ਕਿਉਂਕਿ ਵੇਖੋ ਜਦ ਕੱਲ੍ਹ ਅਸੀਂ ਸ਼ੁਰੂ ਕੀਤਾ ਸੀ ਉਦੋਂ ਇਹ ਸੀ ਕਿ ਹਾਂ ਵੀ ਕਿ ਥੋੜ੍ਹੀ ਦਿੱਕਤ ਆਈ ਸੀ ਸਾਨੂੰ, ਪਰ ਇਹ ਹੈ ਕਿ ਹਾਂ ਵੀ ਉਸ ਤੋਂ ਬਾਅਦ ਫਿਰ ਅਸੀਂ ਮਤਲਬ ਕਿ ਆਲਮੋਸਟ ਮਤਲਬ ਕਿ ਹਾਂ ਵੀ ਕਿ ਜਿੰਨੀਆਂ ਪਰਚੀਆਂ ਕੱਟੀਆਂ ਸੀ ਸਾਰਿਆਂ ਦਾ ਕਿਆ ਉਹਨੂੰ ਕਹਿੰਦੇ ਆ ਕਿ ਹਾਂ ਵੀ ਹੈਲਥ ਕਾਰਡ ਜਿਹੜੇ ਆ ਉਹ ਬਣ ਗਏ ਆ, ਉਹਨਾਂ ਨੂੰ ਸਲਿੱਪਾਂ ਮਿਲ ਗਈਆਂ।
ਮਤਲਬ ਤੁਸੀਂ ਲੋਕਾਂ ਨੂੰ ਸੁਵਿਧਾ ਤਾਂ ਦਿੱਤੀ ਆ ਨਾ ਕਿ ਵੀ ਆਪਣੇ ਕੋਲ ਬੰਦਾ ਬਿਠਾ ਕੇ? ਕਿ ਮਤਲਬ ਲੋਕੀ ਅ, ਕਿਤੋਂ ਵੀ ਆ ਕੇ ਬਣਾ ਸਕਦੇ ਤੁਹਾਡੇ ਕੋਲ ਜਾਂ ਸਿਰਫ ਚਾਰ ਫੇਸ ਦੇ?
ਫਿਲਹਾਲ ਤੇ ਚਾਰ ਫੇਸ ਦੇ ਵਾਰਡ ਨੰਬਰ ਚਾਰ ਦਾ ਬਣ ਰਿਹਾ ਸੀ, ਹੁਣ ਕੱਲ੍ਹ ਨੂੰ ਜਿਹੜੇ ਆ ਕਿ ਹਾਂ ਵੀ ਵਾਰਡ ਨੰਬਰ ਪੰਜ ਦੇ ਜਿਹੜੇ ਆ ਉਹ ਸ਼ੁਰੂ ਹੋ ਜਾਣੇ ਆ ਕੈਂਪ ਦੇ ਵਿੱਚ ਜੀ।
ਮਤਲਬ ਦਿਨੋਂ ਦਿਨ ਗਿਣਤੀ ਵੱਧਦੀ ਜਾਣੀ ਹੁਣ।
ਹਾਂਜੀ, ਦਿਨੋਂ ਦਿਨ ਗਿਣਤੀ ਜੇ ਦੇਖੋ ਜੀ ਕਿ ਹਾਂ ਵੀ ਜਿਵੇਂ ਜਿਵੇਂ ਲੋਕਾਂ ਨੂੰ ਪਤਾ ਲੱਗਦਾ ਜਾ ਰਿਹਾ ਵਾ, ਉਸੇ ਹਿਸਾਬ ਨਾਲ ਕਿ ਹਾਂ ਵੀ ਕਿ ਵੇਖੋ ਕਿ ਜਨਤਾ ਜਿਹੜੀ ਆ ਕਿ ਹਾਂ ਵੀ ਕਿ ਪਬਲਿਕ ਜਿਹੜੀ ਆ ਕਿ ਵੱਧ ਤੋਂ ਵੱਧ ਆ ਰਹੀ ਆ। ਹੁਣ ਵੀ ਤੁਸੀਂ ਦੇਖਿਆ ਹੋਣਾ ਵਾ ਕਿ ਹਾਂ ਵੀ ਕਾਫੀ ਰਸ਼ ਸੀ, ਹੁਣ ਥੋੜ੍ਹਾ ਜਿਹਾ ਘੱਟ ਹੋਇਆ ਵਾ ਕਿ ਸਵੇਰ ਤੱਕ ਕਿ ਹਾਂ ਵੀ ਕਾਫੀ ਜ਼ਿਆਦਾ ਸੀ ਜੀ।
ਸੋ ਜਿਵੇਂ ਮੈਡਮ ਸ਼ਰਨਜੀਤ ਕੌਰ ਨੇ ਦੱਸਿਆ ਕਿ ਇੱਥੇ ਮੋਹਾਲੀ ਦੇ ਵਿੱਚ ਲੋਕਾਂ ਦੇ ਵਿੱਚ ਭਾਰੀ ਉਤਸ਼ਾਹ ਹੈਗਾ ਕੈਂਪ ਨੂੰ ਵਿੱਚ, ਜਿਹੜੇ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਦੇ ਜਿਹੜੇ ਕਾਰਡ ਬਣਾਉਣ ਦੇ ਵਾਸਤੇ ਲੋਕੀ ਵੱਡੀ ਗਿਣਤੀ 'ਚ ਇੱਥੇ ਪਹੁੰਚ ਰਹੇ ਆ ਤੇ ਪੂਰੇ ਪੰਜਾਬ ਦੇ ਵਿੱਚ ਜਿਹੜੀ ਹੈ ਇਹ ਹੁਣ ਕਾਰਡ ਬਣਾਉਣ ਦੀ ਜਿਹੜੀ ਸਿਸਟਮ ਹੈ ਚਾਲੂ ਹੋ ਗਿਆ। ਵੱਡੀ ਗਿਣਤੀ ਲੋਕ ਕਾਰਡ ਬਣਾਉਣ ਦੇ ਵਿੱਚ ਲੋ ਸਰਕਾਰ ਦਾ ਜਿਹੜਾ ਫਾਇਦਾ ਲੈਣ ਦੇ ਵਿੱਚ ਜੁਟ ਗਏ ਆ। ਆਪਣਾ ਸਰ ਪੂਰਾ ਨਾਮ ਕੀ ਹੈ?
ਹੈਲੋ, ਮੈਂ ਗੁਲਜ਼ਾਰ ਸਿੰਘ,
ਕਿੱਥੋਂ ਦੇ ਰਹਿਣ ਵਾਲੇ ਸਰ?
ਪਿੰਡ ਬਲੌਂਗੀ, ਮੋਹਾਲੀ ਦਾ ਰਹਿਣ ਵਾਲਾ।
ਜੀ।
ਮੈਂ ਅੱਜ ਜੋ punjab government ਵੱਲੋਂ ਦਸ ਲੱਖ ਕੈਸ਼ਲੈਸ ਹਸਪੀਟਲ ਵਾਸਤੇ, ਕਿਸੇ ਵੀ ਬਿਮਾਰੀ ਵਾਸਤੇ ਸਕੀਮ ਚਲਾਈ ਹੈ, ਉਸ ਦਾ ਕਾਰਡ ਬਣਾਉਣ ਵਾਸਤੇ ਗੁਰਦੁਆਰਾ ਚਾਰ ਫੇਸ ਵਿੱਚ ਆਇਆ ਸੀਗਾ।
ਜੀ ਜੀ
ਔਰ ਇੱਥੇ ਇਹ ਵੋਟਰ ਕਾਰਡ ਅਤੇ ਆਧਾਰ ਕਾਰਡ ਮੰਗਦੇ ਆ। ਆਧਾਰ ਕਾਰਡ ਤੋਂ ਬਾਅਦ ਵੋਟਰ ਲਿਸਟ ਦੇ ਵਿੱਚੋਂ ਇਹ ਲੋਕ ਦੇਖ ਕੇ, ਜੋ ਇੱਕ ਕਲੈਰੀਕਲ ਸਟਾਫ ਹੈ, ਦੇਖ ਕੇ ਸਾਨੂੰ ਰਿਕਮੈਂਡ ਕਰਦਾ ਵੀ ਠੀਕ ਹੈ ਜੀ, ਤੁਸੀਂ ਬਿਲਕੁਲ ਇੱਥੇ ਦੇ ਰਹਿਣ ਵਾਲੇ ਹੋ, ਪੰਜਾਬ ਦੇ ਰਹਿਣ ਵਾਲੇ ਹੋ। ਉਸ ਤੋਂ ਬਾਅਦ ਅੰਦਰ ਜਾਣ ਤੋਂ ਬਾਅਦ ਉਹ ਸਾਰਾ ਕੁਝ ਇਨਵੈਸਟੀਗੇਟ ਕਰਨ ਤੋਂ ਬਾਅਦ ਉਹ ਸਾਡਾ ਜੋ ਵੀ ਸਾਰਾ ਕੁਝ ਡਾਕੂਮੈਂਟ ਫੀਡ ਕਰਕੇ ਤੋਂ ਕਹਿੰਦੇ ਦੋ ਚਾਰ ਦਿਨਾਂ ਦੇ ਵਿੱਚ ਤੁਹਾਡੇ ਘਰ ਇਹ ਕਾਰਡ ਆ ਜਾਏਗਾ ਤੇ ਕਿਸੇ ਕਿਸਮ ਦਾ ਵੀ ਤੁਹਾਨੂੰ ਹਸਪੀਟਲ 'ਚ ਕੋਈ ਪ੍ਰੋਬਲਮ ਆਉਂਦੀ ਹੈ ਤੇ ਉਹਦਾ ਮੁਫਤ ਇਲਾਜ ਹੋਏਗਾ।
ਸੋ ਤੁਸੀਂ ਜੁੜੇ ਰਹੋ Punjab Explore ਦੇ ਨਾਲ। ਮੈਂ ਕੁਲਦੀਪ ਸਿੰਘ, ਧੰਨਵਾਦ।